ਮੈਂ ਸੁਖਜੀਤ ਸਿੰਘ ਸੂਬਾ ਪ੍ਰਧਾਨ ਸੀਪੀਐਫ ਕਰਮਚਾਰੀ ਯੂਨੀਅਨ ਪੰਜਾਬ ਅੱਜ ਪੰਜਾਬ ਸਰਕਾਰ ਔਰ ਖਾਸ ਤੌਰ ਤੇ ਜਿਵੇਂ ਆਖਾ ਕਿ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਇਸ਼ਾਰੇ ਦੇ ਉੱਤੇ ਮੈਨੂੰ ਸਵੇਰ ਦਾ ਘਰ ਦੇ ਵਿੱਚ ਨਜ਼ਰਬੰਦ ਕੀਤਾ ਹੋਇਆ ਔਰ ਤਕਰੀਬਨ 35 ਤੋਂ 40 ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਮੇਰੇ ਸਾਰੇ ਘਰ ਨੂੰ ਘੇਰਾ ਇਸ ਤਰੀਕੇ ਨਾਲ ਪਾਇਆ ਕਿ ਜਿਸ ਤਰ੍ਹਾਂ ਮੈਂ ਕਿਤੇ ਬਹੁਤ ਵੱਡਾ ਕੋਈ ਗੈਂਗਸਟਰ ਹੋਣਾ ਜਾਂ ਕੋਈ ਕ੍ਰਾਈਮਨਲ ਰਿਕਾਰਡ ਹੈ ਮੇਰਾ ਬੜੀ ਹਰਾਨੀ ਦੀ ਗੱਲ ਹੈ ਕਿ ਜਿਹੜੀ ਸਰਕਾਰ ਖੁਦ ਧਰਨਿਆਂ ਮੁਜਾਰਿਆਂ ਦੇ ਵਿੱਚੋਂ ਉੱਠ ਕੇ ਰਾਜਨੀਤਿਕ ਗਲਿਆਰਿਆਂ ਸੱਤਾ ਦੇ ਵਿੱਚ ਆਈਏ ਉਹ ਸਰਕਾਰ ਅੱਜ ਮੁਲਾਜ਼ਮਾਂ ਨੂੰ ਆਪਣੀਆਂ ਮੰਗਾਂ ਦੇ ਲਈ ਆਪਣੀ ਆਵਾਜ਼ ਜਿਹੜੀ ਅਸੀਂ ਬੁਲੰਦ ਕਰਦੇ ਹਾਂ ਸਾਡੀ ਆਵਾਜ਼ ਨੂੰ ਦਬਾਉਣ ਦੇ ਲਈ ਸਾਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾ ਰਿਹਾ ਹੈ ਮੈਂ ਜਲੰਧਰ ਆਪਣੇ ਘਰ ਦੇ ਵਿੱਚ ਤੇ ਮੁੱਖ ਮੰਤਰੀ ਸਾਹਿਬ ਤੇ ਕੇਜਰੀਵਾਲ ਸਾਹਿਬ ਇੱਥੋਂ 150 ਕਿਲੋਮੀਟਰ ਖੰਨੇ ਦੇ ਵਿੱਚ ਆ ਰਹੇ ਨਹੀਂ ਤੇ ਐਨਾ ਡਾਰੇ ਸਰਕਾਰ ਨੂੰ ਕਿ ਸਾਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਲਿਆ ਹੈ ਪਰ ਭਗਵੰਤ ਮਾਨ ਸਾਹਿਬ ਨੂੰ ਮੈਂ ਇੱਕ ਗੱਲ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ ਐਡਾ ਨਜ਼ਰਬੰਦ ਕਰਨ ਦੇ ਨਾਲ ਕੋਈ ਫਲਕੜੀ ਪੈਣਾ ਸਭੋ ਮੁਲਾਜ਼ਮਾਂ ਦੇ ਵਿੱਚ ਜਿਹੜਾ ਰੋਸ ਏ ਉਹ ਹੋਰ ਵਧੇਗਾ ਤੇ ਮੁਲਾਜ਼ਮ ਆਪਣੀਆਂ ਮੰਗਾਂ ਦੇ ਲਈ ਹੋਰ ਵੱਧ ਤਗੜੇ ਤਰੀਕੇ ਨਾਲ ਇਕੱਠੇ ਹੋਊਗੇ ਐਡਾ ਜਵਾਬ ਤੁਹਾਨੂੰ ਲੋਕ ਸਭਾ ਚੋਣਾਂ 2024 ਦੇ ਵਿੱਚ ਦੇਣਗੇ ਅਸੀਂ ਉਹ ਸਰਕਾਰੀ ਮੁਲਾਜ਼ਮਾਂ ਜਿਨ੍ਹਾਂ ਨੇ ਵੋਟਾਂ ਪਾ ਕੇ ਬਦਲਾ ਦੀ ਰਾਜਨੀਤੀ ਆਮ ਆਦਮੀ ਪਾਰਟੀ ਨੂੰ ਸੱਤਾ ਚ ਲੈ ਆਂਦਾ ਸੀ ਜੇਕਰ ਤੁਸੀਂ ਸਾਡੀ ਆਵਾਜ਼ ਇਸ ਤਰੀਕੇ ਨਾਲ ਦਬਾਉਗੇ ਕਿਉਂਕਿ ਅੱਜ ਪੰਜਾਬ ਦੇ ਵਿੱਚ ਲੋਕਤੰਤਰ ਨਹੀਂ ਰਿਹਾ ਉਸ ਤੰਤਰ ਸ਼ੁਰੂ ਹੋ ਚੁੱਕਿਆ ਹੋਇਆ ਹੈ ਅੱਜ ਲੋਕਾਂ ਦੁਆਰਾ ਚੁਣੀ ਹੋਈ ਸਰਕਾਰ ਪੰਜਾਬ 'ਚ ਨਹੀਂ ਰਹੀ ਅੱਜ ਪੰਜਾਬ ਦੇ ਵਿੱਚ ਪੁਲਿਸ ਰਾਜ ਸ਼ੁਰੂ ਹੋ ਚੁੱਕਿਆ ਹੈ ਸੋ ਇਸ ਪੁਲਿਸ ਰਾਜ ਦਾ ਜਵਾਬ ਤੇ ਤੁਹਾਡੀ ਤਾਨਾਸ਼ਾਹੀ ਦਾ ਜਵਾਬ ਅਸੀਂ ਸਾਰੇ ਮੁਲਾਜ਼ਮ ਮਿਲ ਕੇ ਤੁਹਾਨੂੰ ਲੋਕ ਸਭਾ ਚੋਣਾਂ 2024 ਦੇ ਵਿੱਚ ਦਵਾਂਗੇ